ਦਿਨ ਰਾਤ ਲੱਖਾਂ ਰੁਪਈਆ ਸਾਡਾ ਪਿੰਡ ਦਾ ਜਿਹੜਾ ਉਹ ਹੁਣ ਤੱਕ ਲੱਗ ਚੁੱਕਿਆ, ਪਰ ਪ੍ਰਸ਼ਾਸਨ ਤੇ ਸਰਕਾਰ ਰਲ ਕੇ ਉਸ ਫੈਕਟਰੀ ਨੂੰ ਧੱਕੇ ਨਾਲ ਸਾਡੇ ਪਿੰਡ ਦੇ ਵਿੱਚ ਲਾ ਰਹੀ ਆ ਜੀ। ਕਹਿੰਦੇ ਅਸੀਂ ਲਾਉਣੀ ਆ। ਬੰਤ ਪ੍ਰਧਾਨ ਨੇ ਕੋਈ ਗੱਲ ਕਹੀ ਆ T V ਦੇ ਵਿੱਚ, ਸ਼ਾਮ ਨੂੰ ਰੌਲਾ ਪੈ ਜਾਂਦਾ। ਦੋ ਚਾਰ ਹੋਰ ਇਹੋ ਜਿਹੇ ਚਿਹਰੇ ਨੇ ਜਿਹੜੇ ਲਗਾਤਾਰ ਇਹ ਕੁਝ ਵੀ ਕਰ ਦੇਣ, ਉਹਨਾਂ ਨੇ ਇਹੋ ਜਿਹੀ ਊਲ ਜਲੂਲ ਗੱਲ ਬੋਲਤੀ, ਤਦ ਵੀ ਲੋਕ ਸ਼ਾਮ ਨੂੰ ਉਹੀ ਵੀਡੀਓ ਸਾਰਿਆਂ ਲੱਕ ਤੱਕ ਸ਼ੇਅਰ ਹੁੰਦੀ ਆ। ਤੇ ਸਾਡੇ ਪਿੰਡ ਵੀ ਇੱਕ ਗੈਸ ਫੈਕਟਰੀ ਲੱਗੀ ਹੋਈ ਆ, ਜਿਵੇਂ ਵੀਰ ਜੀ ਦੱਸ ਕੇ ਗਏ ਨੇ। ਉਹ ਜਿਹੜੀ ਗੈਸ ਫੈਕਟਰੀ ਲੱਗ ਰਹੀ ਆ, ਉਹਦੇ ਲਈ ਅਸੀਂ ਦੋ ਸਾਲਾਂ ਤੋਂ ਸੰਘਰਸ਼ ਕਰ ਰਹੇ ਹਾਂ ਜੀ। ਔਰ ਪਿਛਲੇ ਜਿਹੜੇ ਦੋ ਸਾਲਾਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ, ਦਿਨ ਰਾਤ ਲੱਖਾਂ ਰੁਪਈਆ ਸਾਡਾ ਪਿੰਡ ਦਾ ਜਿਹੜਾ ਉਹ ਹੁਣ ਤੱਕ ਲੱਗ ਚੁੱਕਿਆ, ਪਰ ਪ੍ਰਸ਼ਾਸਨ ਤੇ ਸਰਕਾਰ ਰਲ ਕੇ ਉਸ ਫੈਕਟਰੀ ਨੂੰ ਧੱਕੇ ਨਾਲ ਸਾਡੇ ਪਿੰਡ ਦੇ ਵਿੱਚ ਲਾ ਰਹੀ ਆ ਜੀ। ਕਹਿੰਦੇ ਅਸੀਂ ਲਾਉਣੀ ਆ। ਜਿਵੇਂ ਸਾਡੇ ਪੱਤਰਕਾਰ ਹਮੀਰ ਜੀ ਬੈਠੇ ਨੇ, ਆ ਸਾਰੀ ਟੀਮ ਨੇ ਸਾਨੂੰ ਸੁਨੇਹਾ ਲਾਇਆ ਤੇ ਸਾਨੂੰ ਦੱਸਿਆ ਕਿ ਜਿਹੜੀ ਗ੍ਰਾਮ ਸਭਾ ਦੀ ਤਾਕਤ ਆ, ਉਹ ਬਹੁਤ ਵੱਡੀ ਤਾਕਤ ਆ। ਅਸੀਂ ਉਸ ਤਾਕਤ ਦੇ ਰਾਹੀਂ ਮਤਾ ਪਾਤਾ, ਉਹ ਵੀ ਪਾਤਾ, ਕੋਰਟ ਦੇ ਰਾਹੀਂ ਦਾਖਲ ਕਰਤਾ, ਕਹਿੰਦੇ ਸੁਪਰੀਮ ਕੋਰਟ ਤੱਕ ਰੱਦ ਨਹੀਂ ਹੁੰਦਾ। ਉਹਨਾਂ ਨੂੰ ਇਹਨਾਂ ਪਾਏ ਹੋਏ ਮਤਿਆਂ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਹਰ ਤਰੀਕੇ ਨਾਲ, ਹਰ ਢੰਗ ਨਾਲ ਉਸ ਫੈਕਟਰੀ ਨੂੰ ਲਵਾ ਦੇਣਾ। ਕਿਉਂ? ਕਿਉਂਕਿ ਆਪਣੇ ਵੱਲੋਂ ਉਹਨਾਂ ਦਾ ਯਤਨ ਆ ਜਿਹੜਾ ਉਹ ਤਾਕਤੀ ਤੌਰ ਤੇ, ਤੇ ਜਿਹੜੇ ਸੰਘਰਸ਼ ਕਰ ਰਹੇ ਨੇ ਉਹਨਾਂ ਲੋਕਾਂ ਨੂੰ ਇੰਨਾ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ। ਕਿੰਨਾ ਕੁ ਚਿਰ ਇੱਕ ਵਿਅਕਤੀ ਆ ਉਹ ਸੰਘਰਸ਼ ਕਰ ਸਕਦਾ ਇੱਕ ਪਿੰਡ ਲੈਵਲ ਦੇ ਉੱਤੇ? ਜਦੋਂ ਅਸੀਂ ਕੋਈ ਵੱਡਾ ਇਕੱਠ ਰੱਖ ਲੈਂਦੇ ਆ, ਥੋੜ੍ਹੀ ਜਿਹੀ ਕੰਨਾਂ ਦੇ ਉੱਤੇ ਜੂੰ ਸਰਕਦੀ ਆ ਤੇ ਉਸ ਦਿਨ ਉਹ ਜ਼ਰੂਰ ਕਰਦੇ, ਨਹੀਂ ਨਹੀਂ ਅਸੀਂ ਤੁਹਾਡੇ ਨਾਲ ਆ, ਹੋ ਜਾਊਗਾ। ਪਰ ਜਦੋਂ ਹੀ ਲੋਕ ਫੇਰ ਆਪਣੇ ਆਪਣੇ ਘਰਾਂ ਨੂੰ ਚਲੇ ਜਾਂਦੇ ਨੇ, ਪਿੰਡ ਦੇ ਫੇਰ ਇਕੱਲੇ ਰਹਿ ਜਾਂਦੇ ਨੇ, ਉਹ ਫੈਕਟਰੀ ਉਵੇਂ ਦੀ ਉਵੇਂ ਹੀ ਫੇਰ ਕੰਮ ਚੱਲੀ ਜਾਂਦਾ, ਉਸਾਰੀ ਹੋਈ ਜਾਂਦੀ ਆ। ਸਗੋਂ ਆ ਕੇ ਜਿਹੜੇ ਮੋਹਰੀ ਬੰਦੇ ਨੇ ਉਹਨਾਂ ਨਾਲ ਉਹਨਾਂ ਦੇ ਉੱਤੇ ਪਰਚੇ ਜਾਂ ਹੋਰ ਲੱਲੇ ਭੱਬੇ ਜਿਹੜੇ ਜਿੰਨਾ ਸਰਕਾਰ ਦਾ ਜ਼ੋਰ ਲੱਗਦਾ ਉਹ ਹੁੰਦਾ ਰਹਿੰਦਾ। ਮਗਰ ਕੀ ਅਸੀਂ ਇਹ ਸਾਰੇ ਢਾਂਚੇ ਨੂੰ ਬਦਲ ਨਹੀਂ ਸਕਦੇ? ਕੀ ਇਹ ਢਾਂਚਾ ਦੁਬਾਰਾ ਬਦਲਿਆ ਨਹੀਂ ਜਾ ਸਕਦਾ? ਕੋਈ ਇਹੋ ਜਿਹਾ ਯਤਨ ਨਹੀਂ ਹੋ ਸਕਦਾ ਕਿ ਦੁਬਾਰਾ ਕੀਤਾ ਜਾ ਸਕਦਾ? ਜਦੋਂ ਵਿਅਕਤੀ ਇਕੱਲਾ ਹੁੰਦਾ, ਫਿਰ ਉਹਦੀ ਵਿਚਾਰਧਾਰਾ ਦੇ ਲੋਕ ਇਕੱਠੇ ਹੁੰਦੇ ਨੇ ਲਗਾਤਾਰ। ਇਹ ਜਿੰਨੀ ਵੀ ਇਹ ਸਾਰਾ ਸਿਸਟਮ ਚੱਲਿਆ, ਇਹ ਸਾਡੇ ਬਜ਼ੁਰਗਾਂ ਨੇ ਭਾਵੇਂ ਸਾਨੂੰ ਇਹ ਸਾਡੀ ਦੇਣ ਦਿੱਤੀ ਆ, ਇਹ ਅੱਜ ਦੇ ਲੋਕਾਂ ਨੇ ਨਹੀਂ ਦਿੱਤੀ ਹੈਗੀ। ਅੱਜ ਦੇ ਲੋਕਾਂ ਨੇ ਇਹ ਸਿਸਟਮ ਨਹੀਂ ਬਣਾਇਆ ਹੈਗਾ, ਇਹ ਪਿਛਲਿਆਂ ਨੇ ਸਿਸਟਮ ਬਣਾਇਆ ਤੇ ਅੱਜ ਉਹਦੇ ਵਿੱਚ ਹੋਰ ਦੁੱਗਣੀ ਚੌਗਣੀ ਹੋ ਕੇ ਲੋਕ ਹਮਲਾ ਮਾਰ ਰਹੇ ਨੇ।
ਪਿੰਡ ਦੇ, ਪੰਜਾਬ ਦੇ ਬਹੁਤ ਸਾਰੇ ਸੁਚੇਤ ਲੋਕ ਨੇ, ਕਿਸੇ ਵੀ ਮਸਲਾ ਹੋਵੇ ਉੱਥੇ ਜਾ ਕੇ ਇਕੱਠੇ ਹੋ ਜਾਂਦੇ ਨੇ, ਭਾਵੇਂ ਜੀਰਾ ਫੈਕਟਰੀ ਦੀ, ਚਾਹੇ ਅਕਲੀ ਵਾਲੀ ਫੈਕਟਰੀ ਹੋਵੇ, ਜਾਂ ਚਮਕੌਰ ਸਾਹਿਬ ਇੱਕ ਗੱਤਾ ਮਿਲ ਲੱਗ ਰਹੀ ਆ, ਜਾਂ ਸਾਡੇ ਪਿੰਡਾਂ ਦੇ ਵਿੱਚ ਇਹ ਜਿਹੜੀਆਂ ਫੈਕਟਰੀਆਂ ਲੱਗ ਰਹੀਆਂ ਨੇ ਉੱਥੇ ਇਕੱਠੇ ਹੋ ਜਾਂਦੇ ਆ। ਮਗਰ ਜਿਹੜਾ ਪ੍ਰਚਾਰ ਲੋਕਾਂ ਦੇ ਵਿੱਚ ਜਾਣਾ, ਜਿਵੇਂ ਅੱਜ ਮੈਂ ਆ ਦੇਖ ਰਿਹਾ ਸੀਗਾ ਵੀਡੀਓ ਪੀ ਦੇ ਵਾਲੇ ਜਿੰਨੇ ਵੀ ਨੇ, ਬਾਈ ਜੀ ਪਿੰਡ ਦੇ ਵਿੱਚੋਂ ਸਿਰਫ ਚਾਰ ਪੰਜ ਬੰਦੇ ਹੁੰਦੇ ਨੇ ਕੁੱਲ, ਉਹ ਚਾਰ ਪੰਜ ਬੰਦੇ ਪਿੰਡ ਦੇ ਪੈਰ ਲੱਗਣੇ ਨਹੀਂ ਦਿੰਦੇ। ਅੱਜ ਵੀ ਜਿਹੜੇ ਨੇ ਫਾਰਮ ਭਰਨ ਵਾਸਤੇ ਉਹ ਚਾਰ ਪੰਜ ਬੰਦੇ ਹੀ ਆਏ ਹੋਣਗੇ, ਮੈਂ ਬਣਨਾ ਐਤਕੀ, ਮੈਂ ਬਣਨਾ ਐਤਕੀ, ਮੈਂ ਬਣਨਾ, ਤੇ ਉਹ ਆ ਉਹ ਦੂਜੀ ਪਾਰਟੀ ਦੇ ਚਾਰ ਪੰਜ ਹੋਣਗੇ, ਉਹ ਮੈਂ ਬਣਨਾ, ਮੈਂ ਬਣਨਾ, ਤੈਨੂੰ ਬਣਾਉਣਾ, ਤੈਨੂੰ ਖੜਾ ਕਰਨਾ। ਉਹ ਜਾ ਕੇ ਆਪਣੇ ਤੌਰ ਤੇ ਫਿਰ ਪਿੰਡਾਂ ਦੇ ਵਿੱਚ ਉਹੀ ਮਾਹੌਲ ਨੂੰ ਜਿੰਨਾ ਇਕੱਠਾ ਕੀਤਾ ਹੁੰਦਾ ਫਿਰ ਖੜਾ ਦਿੰਦੇ ਨੇ। ਮੈਂ ਅੱਜ ਸਿਰਫ ਇੱਥੇ ਇੱਕ ਬੇਨਤੀ ਕਰਨ ਆਇਆ ਛੋਟੀ ਜੀ। ਅਸੀਂ ਜਦੋਂ ਇੱਦਾਂ ਦੇ ਇਕੱਠ ਰੱਖਦੇ ਹਾਂ, ਇਹ ਤੇ ਲੱਖਾਂ ਰੁਪਈਆ ਸਾਡਾ ਖਰਚਾ ਜਾਂਦਾ, ਹਰ ਵਿਅਕਤੀ ਚੱਲ ਕੇ ਆਉਂਦਾ, ਭਾਵੇਂ ਭਾਵੇਂ ਸਹਿਯੋਗ ਕਰਦਾ, ਸਾਡਾ ਲੱਗਦਾ। ਸਾਨੂੰ ਥੋੜਾ ਜਿਹਾ ਪੈਟਰਨ ਜਿਵੇਂ ਸਾਡੇ ਪਹਿਲੇ ਬਜ਼ੁਰਗ ਕਰਦੇ ਰਹੇ ਨੇ, ਸਾਡੇ ਧਰਨੇ ਲੱਗਦੇ ਨੇ, ਸੰਘਰਸ਼ਾਂ ਨੂੰ ਜਾਂ ਵੱਡਾ ਕਰਦੇ ਆਏ ਨੇ, ਇੱਕ ਮੂਵਮੈਂਟਾਂ ਖੜੀਆਂ ਕਰਦੇ ਆਏ ਨੇ, ਮੈਨੂੰ ਲੱਗਦਾ ਵੀ ਉਹਨਾਂ ਪੈਟਰਨਾਂ ਤੇ ਸਾਨੂੰ ਦੁਬਾਰਾ ਚੱਲਣਾ ਪੈਣਾ। ਕਰਤਾਰ ਸਿੰਘ ਸਰਾਭਾ ਜੀ ਦੀ ਗੱਲ ਚੱਲਦੀ ਆ ਜਾਂ ਕਿਸੇ ਦੀ ਵੀ ਚੱਲਦੀ ਆ, ਉਹਨਾਂ ਨੇ ਉਸ ਸਮੇਂ ਦੇ ਵਿੱਚ ਮੀਡੀਆ ਨੂੰ ਸਮਝਦਿਆਂ ਹੋਇਆਂ, ਮੀਡੀਆ ਦੀ ਤਾਕਤ ਨੂੰ ਸਮਝਦਿਆਂ ਹੋਇਆਂ ਅਖਬਾਰ ਕੱਢਣੇ ਸ਼ੁਰੂ ਕਰਤੇ। ਅੱਜ ਹਮੀਰ ਜੀ ਹੋਣੀ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਨੇ, ਟੀਵੀ ਨਾਲ ਜੁੜੇ ਹੋਏ ਨੇ, ਇਹ ਆਪਣੇ ਉੱਤੇ ਆਪਣੀ ਜਗ੍ਹਾ ਤੇ ਪ੍ਰਚਾਰ ਕਰਦੇ ਨੇ। ਪਰ ਸਾਡੇ ਲੋਕ ਜ਼ਿਆਦਾ ਕਰ ਇੰਟਰਟੇਨਮੈਂਟ ਨਾਲ ਜੁੜੇ ਹੋਏ ਨੇ। ਉਹ ਸਾਡੇ ਆ ਜੇ ਦਿੱਤੇ ਹੋਏ ਭਾਸ਼ਣ ਨੂੰ ਕੋਈ ਨਹੀਂ ਸੁਣਨਾ ਚਾਹੁੰਦਾ। ਅਸੀਂ ਜਿੰਨਾ ਮਰਜ਼ੀ ਵੱਡੇ ਵੱਡੇ ਭਾਸ਼ਣ ਦੇ ਦਈਏ, ਉਹਨਾਂ ਦੇ ਵਿੱਚ ਤਰਕ ਹੁੰਦੇ ਨੇ, ਉਹਨਾਂ 'ਚ ਹਕੀਕਤ ਹੁੰਦੀ ਆ, ਉਹਨਾਂ ਨੂੰ ਨਹੀਂ ਸੁਣਨਾ ਚਾਹੁੰਦਾ। ਮਗਰ ਇੰਟਰਟੇਨਮੈਂਟ ਦੀ ਕੋਈ ਚੀਜ਼ ਹੋਵੇ ਉਹਨੂੰ ਜਦੀ ਅਪਣਾ ਲਿਆ ਜਾਂਦਾ। ਜਦੋਂ ਪੰਜਾਬ ਦੇ ਵਿੱਚ ਆਤੰਕਵਾਦ ਦਾ ਸਮਾਂ, ਖਾੜਕੂਵਾਦ ਦਾ ਸਮਾਂ ਜਾਂ ਕੋਈ ਵੀ ਸਮਾਂ ਆਪਾਂ ਕਹਿ ਦਿਓ, ਉਦੋਂ ਵੀ ਜਿਹੜੇ ਲੋਕ ਸੀਗੇ ਲੋਕਾਂ ਨੂੰ ਇਕਜੁੱਟ ਕਰਨ ਲਈ, ਸੰਘਰਸ਼ ਕਰਨ ਵਾਸਤੇ ਨਾਟਕ ਮੰਡਲੀਆਂ ਤਿਆਰ ਕੀਤੀਆਂ। ਅੱਜ ਵੀ ਦੁਬਾਰਾ ਫੇਰ ਚੀ ਉਹਨਾਂ ਚੀਜ਼ਾਂ ਨੂੰ ਮੈਨੂੰ ਉਮੀਦ ਆ ਜਾਗਰੂਕ ਕਰਨ ਦੀ ਜ਼ਰੂਰਤ ਆ। ਤੇ ਜਿਹੜੀਆਂ ਇੰਟਰਟੇਨਮੈਂਟ ਦੀਆਂ ਆਪਣੇ ਮੈਨੂੰ ਮੇਰੇ ਹਿਸਾਬ ਨਾਲ ਗਿਣਤੀ ਦੇ ਪੰਜਾਹ ਚੈਨਲ ਨੇ ਜਿਹੜੇ ਬਹੁਤ ਮਸ਼ਹੂਰ ਚੈਨਲ ਨੇ, ਜਿਹੜੇ ਆਪਣੀ ਗੱਲ ਆ ਤੇ ਉਹ ਲੋਕਾਂ ਦੇ ਸਾਡੀਆਂ ਬੀਬੀਆਂ ਭੈਣਾਂ ਨੂੰ ਵੀ ਤੱਕ ਉਹ ਸੁਣਦੇ ਨੇ ਲੋਕ। ਅਸੀਂ ਐਡਾ ਵੱਡਾ ਕਾਫਲਾ ਇਕੱਠਾ ਕਰਨ ਦੀ ਬਜਾਏ, ਇਸ ਚੀਜ਼ਾਂ ਨੂੰ ਲਾਉਣ ਦੀ ਬਜਾਏ ਅਸੀਂ ਇੱਕ ਛੋਟੀ ਜਿਹੀ ਇੱਕ ਟੀਮ ਬਣਾਈਏ, ਜਿਵੇਂ ਸਾਡੀ ਬਣੀ ਹੋਈ ਆਈਬੀਡੀ ਦੀ ਇਹ ਟੀਮ, ਉਹਨਾਂ ਸਾਰੇ ਚੈਨਲਾਂ ਦੇ ਉੱਤੇ ਜਿਹੜੇ ਇਸ ਟਾਈਮ ਮਸ਼ਹੂਰ ਚੈਨਲ ਨੇ, ਜਿਨ੍ਹਾਂ ਦੇ ਪ੍ਰੋਗਰਾਮ ਮਸ਼ਹੂਰ ਨੇ, ਉਹਨਾਂ ਨਾਲ ਜਾ ਕੇ ਉਹਨਾਂ ਨੂੰ ਕਹੀਏ ਕਿ ਤੁਸੀਂ ਪੱਚੀ ਤੀਹ ਜੋ ਵੀ ਵੀਡੀਓ ਤੁਸੀਂ ਬਣਾਉਂਦੇ ਹੋ ਮਹੀਨੇ ਦੀਆਂ ਬਣਾਓ, ਪਰ ਉਹਨਾਂ ਦੇ ਵਿੱਚ ਇੱਕ ਛੋਟਾ ਜਿਹਾ ਦੋ ਕੁ ਮਿੰਟ ਦਾ ਐਦਾਂ ਦਾ ਵੀ ਕੋਈ ਮੈਸੇਜ ਦੇ ਦਈਏ।
ਅਸੀਂ ਉਹਨਾਂ ਨੂੰ ਕਨਵਰਟ ਕਰੀਏ। ਨਾਟਕ ਹੋ ਰਹੇ ਨੇ ਪਿੰਡ ਪਿੰਡ, ਟੀਮਾਂ ਬਣੀਆਂ ਹੋਈਆਂ ਨੇ। ਉਹਨਾਂ ਨਾਟਕ ਟੀਮਾਂ ਹਮੇਸ਼ਾ ਨਾਟਕ ਦੇ ਵਿੱਚ ਬਹੁਤ ਸੋਹਣੇ ਮੈਸੇਜ ਦਿੰਦੀਆਂ ਨੇ, ਜਿਹੜੇ ਸਾਨੂੰ ਜਗਾਉਣ ਵਾਲੇ ਮੈਸੇਜ ਹੁੰਦੇ ਨੇ। ਉਹਨਾਂ ਦੇ ਵਿੱਚ ਦੋ ਦੋ ਚਾਰ ਚਾਰ ਡਾਇਲੌਗ ਐਡ ਕਰਵਾਈਏ ਕਿ ਅਸੀਂ ਆਪਾਂ ਕਿਵੇਂ ਆਪਣੀ ਤਾਕਤ ਨੂੰ ਇਕੱਠੀ ਕੀਤੀ ਜਾ ਸਕਦੀ ਆ, ਕਿਵੇਂ ਗ੍ਰਾਮ ਪੰਚਾਇਤ ਦੀ ਤਾਕਤ ਇਕੱਠੀ ਹੋ ਸਕਦੀ ਆ। ਉਸ ਪਾਸੇ ਨੂੰ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਯਤਨ ਕਰਨੇ ਚਾਹੀਦੇ ਨੇ। ਆਪਾਂ ਉੱਥੇ ਜਾਈਏ, ਆਪਣੀ ਗੱਲ ਬਹੁਤ ਦੂਰ ਤੱਕ ਵੀ ਜਾਊਗੀ ਔਰ ਲੋਕਾਂ ਦੇ ਹੌਲੀ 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 ਘਰ ਚ ਕਰਦੀ ਜਾਊਗੀ। ਇਹ ਤੁਹਾਨੂੰ ਇਸ ਚੀਜ਼ ਦੀ ਤਾਕਤ ਦਾ ਪਤਾ ਲੱਗੂਗਾ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਇੱਕ ਨਿਊਜ਼ ਚਲਾ ਦੇਣ, ਟ੍ਰੈਂਡਿੰਗ ਦੇ ਵਿੱਚ ਸ਼ਾਮ ਨੂੰ ਚਲੇ ਜਾਣੀ ਹੈ, ਜੇ ਕੋਈ ਉੱਥੇ ਖੜਕਾ ਦੜਕਾ ਜਾਂ ਮਾੜਾ ਜਿਹਾ ਵੀ ਹੋ ਜਾਂਦਾ। ਸ਼ਾਮ ਨੂੰ ਅੱਜ ਉੱਥੋਂ ਬੰਤ ਪ੍ਰਧਾਨ ਨੇ ਕੋਈ ਗੱਲ ਕਹੀ ਆ ਟੀਵੀ ਦੇ ਵਿੱਚ, ਸ਼ਾਮ ਨੂੰ ਰੌਲਾ ਪੈ ਜਾਂਦਾ। ਦੋ ਚਾਰ ਹੋਰ ਇਹੋ ਜਿਹੇ ਚਿਹਰੇ ਨੇ ਜਿਹੜੇ ਲਗਾਤਾਰ ਇਹ ਕੁਝ ਵੀ ਕਰ ਦੇਣ, ਉਹਨਾਂ ਨੇ ਇਹੋ ਜਿਹੀ ਊਲ ਜਲੂਲ ਗੱਲ ਬੋਲਤੀ, ਤਦ ਵੀ ਲੋਕ ਸ਼ਾਮ ਨੂੰ ਉਹੀ ਵੀਡੀਓ ਸਾਰਿਆਂ ਲੱਖ ਤੱਕ ਸ਼ੇਅਰ ਹੁੰਦੀ ਆ। ਪਰ ਜੇ ਅਗਰ ਅਸੀਂ ਉਹਨਾਂ ਨੂੰ ਕਦੇ ਕਦਾਈ ਇਸ ਚੀਜ਼ ਲਈ ਪ੍ਰੇਰਿਤ ਕਰ ਲਈਏ ਕਿ ਤੁਸੀਂ ਸਾਡੇ ਸੰਘਰਸ਼ਾਂ ਦੇ ਹਿੱਸਾ ਬਣੋ, ਕਦੇ ਕਦਾਈ ਸਾਡੇ ਵਾਲੀ ਗੱਲ ਵੀ ਤੁਸੀਂ ਵਿੱਚ ਰੱਖ ਦਿਆ ਕਰੋ, ਤਾਂ ਕਿ ਤਾਂ ਲੋਕਾਂ ਦੇ ਵਿੱਚ ਇਹ ਸਾਡੀ ਗੱਲ ਆ ਜਿਹੜੀ ਉਹ ਪਹੁੰਚਦੀ ਰਹੇ, ਸਾਡਾ ਸੰਘਰਸ਼ ਆ ਜਿਹੜਾ ਉਹ ਪੰਜਾਬ ਪ੍ਰਤੀ ਜੋ ਅਸੀਂ ਸੋਚਦੇ ਹਾਂ ਉਹ ਵੀ ਮੈਸੇਜ ਤੁਹਾਡੇ ਰਾਹੀਂ ਜਾਈ ਜਾਵੇ। ਤੁਹਾਡਾ ਇਹੀ ਮੰਨ ਲਓ ਵੀ ਜ਼ਿੰਦਗੀ ਦਾ ਦਸ ਜਿਵੇਂ ਦਸਵੰਧ ਕੱਢਣਾ ਹੁੰਦਾ, ਉਹ ਦਸਵੰਧ ਤੁਸੀਂ ਕੱਢਣਾ ਕਿ ਆਪਣੇ ਸਮੇਂ ਦੇ ਵਿੱਚੋਂ ਸਾਡੇ ਕੁਝ ਮੈਸੇਜ ਨੇ ਪੰਜਾਬ ਦੇ, ਪਰ ਚਾਹੇ ਪਾਣੀ ਨੂੰ ਬਚਾਉਣ ਦੇ ਹੋਣ, ਚਾਹੇ ਨਦੀਆਂ ਦਰਿਆਵਾਂ ਨੂੰ ਬਚਾਉਣ ਦੇ ਹੋਣ, ਜਾਂ ਪਿੰਡਾਂ ਦੀਆਂ ਗ੍ਰਾਮ ਪੰਚਾਇਤਾਂ ਦੇ ਜਿਹੜੇ ਹੈਗੇ ਨੇ ਉਹਨੂੰ ਸਮਝਾਉਣਾ ਹੋਵੇ, ਤਾਂ ਇਦਾਂ ਦੀ ਗੱਲਾਂ ਉਹਨਾਂ ਨਾਲ ਜਦ ਆਪਾਂ ਜਾ ਕੇ ਸ਼ੇਅਰ ਕਰੀਏ, ਸ਼ਾਇਦ ਹੋ ਸਕਦਾ ਆਪਣੀ ਜਿਹੜੀ ਇਹ ਲੜਾਈ ਆ ਉਹ ਛੇਤੀ ਲੋਕਾਂ ਤੱਕ ਪਹੁੰਚ ਜੂਗੀ ਤੇ ਲੋਕਾਂ ਤੱਕ ਸਾਡੀ ਸਾਡੇ ਨਾਲ ਜਿਹੜੇ ਦੁਨੀਆ ਉਹ ਜੁੜੂ ਜਲਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।